ਕੈਲੀਫੋਰਨੀਆ ਦੇ ਵਿੱਚ ਟਰੱਕ ਟ੍ਰੇਲਰ ਦੇ ਕਿਹੜੇ ਐਕਸਲ 'ਤੇ ਆਪਾਂ ਕਿੰਨਾ weight ਪਾ ਸਕਦੇ ਹਾਂ ਤੇ ਟ੍ਰੇਲਰ ਦੇ ਟੈਂਡਮ ਵਾਲੇ ਐਕਸਲ ਆਹ ਕਿੱਥੇ ਸੈੱਟ ਕਰਨੇ ਨੇ, ਇਹਦੇ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। ਪਾਉਂਡਾਂ 'ਚ ਦੱਸਾਂਗਾ ਮੈਂ ਤੁਹਾਨੂੰ, ਕਿਉਂਕਿ US ਦੇ ਵਿੱਚ ਆਪਾਂ ਪਾਉਂਡਾਂ ਦੇ ਵਿੱਚ ਗਿਣ ਦਿੰਦੇ ਹਾਂ, ਜਾਂ ਅਸੀਂ ਲੈਬਸ ਵੀ ਕਹਿ ਸਕਦੇ ਹਾਂ, LBS pound ਹੁੰਦੇ ਨੇ ਉਹ, ਠੀਕ ਆ। ਜਿਹੜਾ ਸਟੀਅਰ ਐਕਸਲ ਆ, ਇਹਦੀ ਮੈਕਸਿਮਮ ਲਿਮਟ ਹੋ ਗਈ 12,000 ਪਾਉਂਡ। ਜਿਹੜੇ ਆਪਣੇ ਡਰਾਈਵ ਐਕਸਲ ਨੇ, ਇਹਨਾਂ ਦੀ ਲਿਮਟ ਹੋ ਗਈ 34,000 ਪਾਉਂਡ ਜੇ ਦੋ ਨੇ, ਜੇ ਇੱਕੋ ਹੀ ਆ ਤਾਂ 20,000 ਪਾਉਂਡ ਹੋ ਗਿਆ। ਜਿਹੜੇ ਟ੍ਰੇਲਰ ਦਾ ਟੈਂਡਮ ਆ, ਇਹਨਾਂ ਦੀ ਲਿਮਟ ਵੀ ਹੋ ਗਈ ਹੈ 34,000 ਪਾਉਂਡ, ਜੇ ਇੱਕੋ ਹੀ ਐਕਸਲ ਆ ਤਾਂ 20,000 ਪਾਉਂਡ। ਜੇ ਟਰਾਈ ਐਕਸਲ ਆ, ਉਹਦੀ ਵੀਡੀਓ ਮੈਂ ਅਲੱਗ ਬਣਾਈ ਸੀ, ਉਹ 'ਚ ਆਪਾਂ ਨੇ ਆਹ ਡਿਸਟੈਂਸ ਵੀ ਕੈਲਕੂਲੇਟ ਕਰਨਾ ਹੁੰਦਾ, ਪ੍ਰੋਫਾਈਲ ਤੁਸੀਂ ਵੀਡੀਓ ਦੇਖ ਸਕਦੇ ਹੋ। 34,000 ਪਾਉਂਡ, 34,000 ਪਾਉਂਡ, 12,000 ਪਾਉਂਡ, ਇਹ ਤਿੰਨੋਂ ਮਿਲਾ ਕੇ ਬਣ ਜਾਂਦਾ ਵਾ 80,000 ਪਾਉਂਡ। ਇਸ ਨੂੰ ਆਪਾਂ ਕਹਿੰਦੇ ਗਰੋਸ weight ਹੋ ਗਿਆ 80,000 ਪਾਉਂਡ। ਹੁਣ ਗੱਲ ਕਰਦੇ ਹਾਂ ਵੀ ਜਿਹੜੇ ਟੈਂਡਮ ਨੇ, ਇਹ ਕਿੱਥੇ ਸੈੱਟ ਕਰਨੇ ਨੇ। ਜਿਹੜਾ ਕਿੰਗ ਪਿੰਨ ਵਾ, ਕਿੰਗ ਪਿੰਨ ਤੋਂ ਮਿਣਨਾ ਵਾ ਦੂਸਰਾ ਜਿਹੜਾ ਐਕਸਲ ਅਖੀਰਲਾ, ਇਹਦੇ ਸੈਂਟਰ ਤੱਕ, ਇਹਦੀ ਹੱਬ ਤੱਕ। ਇਹ ਜਿੰਨਾ ਡਿਸਟੈਂਸ ਬਣਿਆ, ਇਹ 40 ਫੁੱਟ ਤੋਂ ਜ਼ਿਆਦਾ ਨਹੀਂ ਚਾਹੀਦਾ ਹੈਗਾ। ਆ ਦੋਨਾਂ ਦੇ ਸੈਂਟਰ 'ਚ ਨਹੀਂ ਮਿਣਨਾ, ਜਿਹੜਾ ਅਖੀਰਲਾ ਐਕਸਲ ਆ ਉਹਦੇ ਸੈਂਟਰ 'ਚ, ਉਹਦੇ ਹੱਬ ਤੋਂ ਜਾਂਦੀ ਉਹ ਮਿਣਨਾ ਵਾ। ਕਈ ਸਟੇਟਾਂ 'ਚ ਆਪਾਂ ਦੋਨਾਂ ਦੇ ਸੈਂਟਰ ਦਾ ਮਿਣਦੇ ਹੁੰਦੇ ਹਾਂ। ਕੈਲੀਫੋਰਨੀਆ 'ਚ ਅਖੀਰਲੇ ਐਕਸਲ ਦਾ, ਟੈਂਡਮ ਦੇ ਅਖੀਰਲੇ ਐਕਸਲ ਦਾ ਸੈਂਟਰ 40 ਫੁੱਟ ਤੋਂ ਵੱਧ ਨਹੀਂ ਚਾਹੀਦਾ ਹੈਗਾ ਇਹ, ਠੀਕ ਆ। ਅੱਗੇ ਨੂੰ ਜਿੰਨਾ ਮਰਜ਼ੀ ਕਰੀ ਚਲੋ। ਹੁਣ ਗੱਲ ਕਰਦੇ ਹਾਂ ਆਪਾਂ ਵੀ ਬੋਗੀ ਫਰੇਮ ਦੀ ਕਿਹੜੀ ਗਲੀ ਦੇ ਵਿੱਚ ਬੋਗੀ ਪਿੰਨਾਂ ਸੈੱਟ ਕਰਨੀਆਂ ਨੇ। ਦੇਖੋ, ਉਹਦਾ ਜਵਾਬ ਹੋ ਜਾਂਦਾ ਵਾ ਗਲਤ ਜਦੋਂ ਆਪਾਂ ਕਹਿੰਦੇ ਹਾਂ ਫਲਾਣੇ ਨੰਬਰ ਵਾਲੀ ਪਿੰਨ ਦੇ ਵਿੱਚ, ਗਲੀ ਦੇ ਵਿੱਚ ਪਿੰਨਾਂ ਸੈੱਟ ਕਰੂਗਾ, ਕਿਉਂਕਿ ਕਿਸੇ ਬੋਗੀ ਫਰੇਮ ਦੇ 4 ਇੰਚ ਦੇ ਹਿਸਾਬ ਨਾਲ ਗਲੀਆਂ ਹੁੰਦੀਆਂ ਨੇ, ਕਿਸੇ 'ਚ 6 ਇੰਚ ਦੇ ਹਿਸਾਬ ਨਾਲ, ਤੇ ਕਿਸੇ ਦਾ ਬੋਗੀ ਪਿੰਨ ਫਰੇਮ ਕਿੱਥੋਂ ਸ਼ੁਰੂ ਹੁੰਦਾ, ਕਿਸੇ ਦਾ ਕਿੱਥੋਂ ਸ਼ੁਰੂ ਹੁੰਦਾ। ਇਸ ਲਈ ਗਲੀਆਂ ਗਿਣਨ ਵਾਲਾ ਕੰਮ ਗਲਤ ਆ, ਪਰ ਫਿਰ ਵੀ ਜਿਹਨੇ ਗਲੀਆਂ ਗਿਣ ਕੇ ਦੂਸਰੇ ਦੀ ਕਾਪੀ ਕਰਨੀ ਆ, ਉਹ ਫਿਰ ਕਰੀ ਚੱਲੇ। ਗਲੀਆਂ ਤੁਸੀਂ ਤਾਂ ਗਿਣੋ ਜੇ ਦੋ ਟ੍ਰੇਲਰ ਸੇਮ ਮਾਡਲ ਦੇ ਨੇ, ਤਾਂ ਇੱਕ ਨੂੰ ਮਿਣ ਲਿਆ ਵਾ 41 40 ਫੁੱਟ ਦਾ ਕਿੱਥੇ ਬਣਦਾ ਵਾ, ਕਿਹੜੀ ਗਲੀ ਵਿੱਚ ਬਣਦਾ ਵਾ, ਦੂਸਰੇ ਸੇਮ ਉੱਥੇ ਕਰ ਸਕਦੇ ਆ। ਅਦਰਵਾਈਜ਼ ਜੇ ਦੋਨੋਂ ਡਿਫਰੈਂਟ ਨੇ ਤਾਂ ਆਪਣਾ ਮਿਣੋ, ਠੀਕ ਆ। ਜੇ ਕਿਸੇ ਦਾ ਵੀ ਕੁਐਸਚਨ ਹੈਗਾ ਵਾ ਤਾਂ ਤੁਸੀਂ ਹੇਠਾਂ ਕਮੈਂਟਾਂ 'ਚ ਪੁੱਛ ਸਕਦੇ ਹੋ। ਜੇ ਕੁਛ ਮੈਂ ਗਲਤ ਦੱਸਿਆ ਤਾਂ ਮੈਨੂੰ ਕਰੈਕਟ ਕਰ ਦਿਓ। ਸੇਫ ਰਹੋ ਆਪਣਾ।